ਫਗਵਾੜਾ ਦੇ ਸੰਦੂਰਾ ਮੰਦਰ ਦੇ ਵਸਨੀਕ ਧੀਰਜ, ਜੋ ਕਿ ਮਹਿਜ ਬਾਈ ਸਾਲ ਦਾ ਸੀ, ਦੇ ਜਨਮ ਦਿਨ ਦੀ ਪਾਰਟੀ ਕਰਨ ਲਈ ਆਪਣੇ ਕੁਝ ਸਾਥੀਆਂ ਨਾਲ ਪਟਵਾਰੀ ਢਾਬੇ ਗਿਆ, ਜਿੱਥੇ ਉਹ ਆਪਣੇ ਸਾਥੀਆਂ ਨਾਲ ਪਾਰਟੀ ਕਰਕੇ ਪਟਵਾਰੀ ਢਾਬੇ ਤੋਂ ਵਾਪਸ ਫਗਵਾੜੇ ਆਉਣ ਲਈ ਜਿਉਂ ਹੀ ਆਪਣੇ ਬਾਈਕ ਕੋਲ ਪਹੁੰਚਿਆ ਤਾਂ ਇੱਕ ਵਰਨਾ ਕਾਰ ਜੋ ਬਹੁਤ ਤੇਜ਼ ਰਫ਼ਤਾਰ ਨਾਲ ਆਈ ਤੇ ਧੀਰਜ ਅਤੇ ਉਸਦੇ ਸਾਥੀਆਂ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਵਿੱਚ ਧੀਰਜ ਦੀ ਇਲਾਜ ਲਈ ਲਿਆਂਦੇ ਸਮੇਂ ਮੌਤ ਹੋ ਗਈ ਤੇ ਬਾਕੀ ਸਾਥੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਧੀਰਜ ਸਿਹਰਾ ਦੇ ਸਾਥੀ ਜੇਰੇ ਇਲਾਜ ਹਨ। ਉੱਥੇ ਪੁਲਿਸ ਵੱਲੋਂ ਵਰਨਾ ਕਾਰ ਚਾਲਕ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। P two Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਪਟਵਾਰੀ ਢਾਬੇ ਤੇ ਰੋਟੀ ਖਾਣ ਆਏ ਸੀਗੇ, ਫਗਵਾੜੇ ਤੋਂ ਹੈਗੇ ਅਸੀਂ ਸਾਰੇ ਜਣੇ, ਤੇ ਅਸੀਂ ਬਰਥਡੇ ਸੀ ਧੀਰਜ ਦਾ, ਜਿਹੜੇ ਮੁੰਡਾ ਸਾਡੇ ਨਾਲ ਬਰਥਡੇ ਸੀ, ਉਹਦੀ ਪਾਰਟੀ ਤੇ ਆਏ ਸੀ। ਅੱਜ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ, ਪਾਰਕਿੰਗ ਏਰੀਆ ਤੱਕ ਪਹੁੰਚੇ ਸੀਗੇ ਤੇ ਉੱਥੇ ਹੀ ਗੱਡੀ ਵਾਲਾ ਪਿੱਛੋਂ ਆਇਆ। ਸਾਨੂੰ ਪਤਾ ਵੀ ਨਹੀਂ ਲੱਗਾ ਕਿ ਕਦੋਂ ਗੱਡੀ ਵਾਲਾ ਆਇਆ ਤੇ ਸਾਡੇ ਵਿੱਚ ਉਹਨੇ ਪਾਰਕਿੰਗ ਦੇ ਵਿੱਚ ਹੀ ਮਾਰਤੀ ਗੱਡੀ। ਬਾਹਰ ਪਾਰਕਿੰਗ ਦੇ ਕੋਲ ਹੀ ਖੜੇ ਸੀ ਤੇ ਅਸੀਂ ਐਕਟਿਵਾ ਸਾਡੀ ਅੱਧੀ ਖੜੇ ਸੀਗੇ ਅਸੀਂ ਉੱਥੇ ਤੇ ਗੱਡੀ ਵੱਜੀ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗਾ ਕਿ ਅਸੀਂ ਕਿੱਥੇ ਡਿੱਗੇ, ਕਿੱਥੇ ਨਹੀਂ। ਉਹਦੇ ਵਿੱਚ ਸਾਡੇ ਇੱਕ ਬੰਦੇ ਦੀ ਡੈਥ ਹੋ ਗਈ ਹੈ, ਜਿਹੜਾ ਜਿਹਦੀ ਉਮਰ ਤੇਈ ਸਾਲ ਸੀਗੀ, ਧੀਰਜ ਨਾਂ ਸੀ। ਉਸ ਤੋਂ ਬਾਅਦ ਇੱਕ ਦੀ ਆਹ ਮੇਰੀ ਇੰਜਰੀ ਵਗੈਰਾ, ਸੱਟਾਂ ਵਗੈਰਾ ਲੱਗੇ, ਸਿਰ ਤੇ ਟਾਂਕੇ ਵਗੈਰਾ ਲੱਗੇ ਆ। ਇੱਕ ਕੁੜੀ ਦੇ ਚੂਲੇ ਤੇ ਸੱਟ ਲੱਗੀ, ਚੂਲਾ ਟੁੱਟ ਗਿਆ ਉਹਦਾ।
ਮੌਕੇ ਤੇ ਗੱਡੀ ਵਾਲਾ ਫੜ ਲਿਆ ਪੁਲਿਸ ਨੇ ਆ ਕੇ?
ਮੌਕੇ ਤੇ ਹਾਂਜੀ, ਪੁਲਿਸ ਨੇ ਗੱਡੀ ਵਾਲਾ ਫੜ ਲਿਆ ਆ ਤੇ ਉਹ ਹਾਂਜੀ, ਕਾਫੀ ਨਸ਼ੇ 'ਚ ਸੀਗਾ, ਉੱਥੇ ਡਿੱਗੀ ਜਾਂਦਾ ਸੀ।
ਤੇ ਗੱਡੀ ਵਾਲਾ ਨਸ਼ੇ 'ਚ ਲੱਗਦਾ ਸੀ?
ਜਦੋਂ ਬਾਹਰ ਨਿਕਲਿਆ, ਗੱਡੀ ਇੰਨੀ ਜ਼ੋਰ ਦੀ ਵੱਜੀ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਸੀਗੇ।
ਹਾਂਜੀ, ਆਪਾਂ ਆਏ ਸੀਗੇ ਪਟਵਾਰੀ ਢਾਬੇ ਦੀ ਰੋਟੀ ਖਾਣ, ਪਾਰਟੀ ਮਤਲਬ ਕਰਨ ਆਏ ਸੀਗੇ। ਜਿਹੜਾ ਮੁੰਡਾ ਦੀ ਡੈਥ ਹੋਈ ਆ, ਉਹਦਾ ਬਰਥਡੇ ਸੀਗਾ ਕੱਲ, ਤੇ ਅੱਜ ਪਾਰਟੀ ਕਰਨ ਆਏ ਸੀਗੇ ਤੇ ਆਪਾਂ ਸਾਰੇ ਦੋਸਤ ਸੀਗੇ ਆਏ। ਜਿੱਦਾਂ ਹੀ ਅਸੀਂ ਬਾਹਰ ਨਿਕਲੇ ਆ ਤੇ ਅਸੀਂ ਤਿੰਨ ਚਾਰ ਜਾਣੇ ਪਟਵਾਰੀ ਢਾਬੇ ਦੇ ਵੱਲ ਸੀਗੇ, ਕੁਝ ਜਿੱਦਾਂ ਸਾਡੀ ਬਾਈਕਸ ਉਹਨਾਂ ਦੇ ਸਾਹਮਣੇ ਪਾਰਕਿੰਗ 'ਚ ਖੜੀਆਂ ਸੀਗੀਆਂ, ਤੇ ਅੱਧੇ ਜਾਣੇ ਉੱਧਰ ਸੀਗੇ, ਤਿੰਨ ਚਾਰ ਜਾਣੇ ਅਸੀਂ ਇੱਧਰਲੇ ਪਾਸੇ ਸੀਗੇ। ਪਤਾ ਨਹੀਂ ਪਿੱਛੋਂ ਕਾਰ ਆਈ, ਇੱਕ ਵਰਨਾ ਕਾਰ ਸੀਗੀ, ਨਿਊ ਮਾਡਲ ਦੀ ਵਰਨਾ ਸੀਗੀ, ਤੇ ਮਤਲਬ ਬਾਈਕ ਦੇ ਉੱਤੇ ਬੈਠ ਜਾਣ ਨੂੰ ਤਿਆਰ ਸੀਗੇ, ਬੈਠੇ ਹੀ ਸੀਗੇ, ਜਿਹੜਾ ਮੁੰਡਾ ਧੀਰਜ ਸੀਗਾ ਤੇ ਨਾਲ ਅ, ਤਿੰਨ ਚਾਰ ਜਾਣੇ ਹੋਰ ਸੀਗੇ, ਤੇ ਜੋ ਪਤਾ ਨਹੀਂ ਇੱਕਦਮ ਹੀ ਕਾਰ ਬੜੀ ਹਾਈ ਸਪੀਡ ਤੇ ਆਈ ਆ ਤੇ ਹਿੱਟ ਕੀਤੀ ਇਹਨਾਂ ਨੂੰ, ਚਾਰ ਪੰਜ ਜਣਿਆਂ ਨੂੰ ਹਿੱਟ ਹਿੱਟ ਕੀਤੀ ਆ, ਤੇ ਅ, ਇੱਕ ਲੜਕੀ ਦੀ ਮਤਲਬ ਸਪਾਈਨ ਤੇ ਤੇ ਮਾਈਂਡ ਤੇ ਵੀ ਥੋੜਾ ਜਿਹਾ ਹੋਇਆ ਵਾ, ਤੇ ਮਤਲਬ ਉਹ ਤਾਂ ਹਲ ਐਡਮਿਟ ਆ, ਬਟ ਜਿਹੜਾ ਮੁੰਡਾ ਇੱਕ ਬਾਈਕ ਤੇ ਸੀਗਾ ਤੇ ਉਹਦੀ ਡੈਥ ਹੋ ਚੁੱਕੀ ਆ। ਸਾਡਾ ਬ੍ਰਦਰ ਸੀਗਾ ਉਹ, ਉਹਦਾ ਬਰਥਡੇ ਸੀਗਾ ਕੱਲ, ਤੇ ਅਸੀਂ ਸਿਰਫ ਉਹਦੇ ਕਰਕੇ ਆਏ ਸੀਗੇ ਇੱਥੇ। ਤੇ
ਜਿਹੜਾ ਦੋਸ਼ੀ ਸੀ ਉਹ ਫੜ ਲਿਆ ਮੌਕੇ ਤੇ?
ਤੇ ਜਿਹੜਾ ਮੁੰਡਾ ਸੀਗਾ, ਜਿਹੜਾ ਕਾਰ ਵਾਲਾ ਸੀਗਾ, ਤੇ ਉਹਨੇ ਡਰਿੰਕ ਵਗੈਰਾ ਕੀਤੀ ਹੋਈ ਸੀਗੀ, ਸਰਦਾਰ ਸੀਗਾ ਮੁੰਡਾ, ਤੇ ਉਹ ਤਾਂ ਉੱਥੇ ਫੜ ਲਿਆ ਸੀ ਉਹਨਾਂ ਨੂੰ। ਮੁੜ ਕੇ ਪੁਲਿਸ ਵੀ ਆਈ ਸੀਗੀ, ਥੋੜੀ ਦੇਰ ਬਾਅਦ ਪੁਲਿਸ ਵੀ ਆਈ ਸੀ ਤੇ ਉਹਦੀ ਬਣਦੀ ਜੋ ਕਾਰਵਾਈ, ਉਹਨੂੰ ਥਾਣੇ ਵਗੈਰਾ ਲੈ ਗਏ ਸੀ, ਉਹਦਾ ਮੈਡੀਕਲ ਵਗੈਰਾ ਜੋ ਵੀ ਹੋਇਆ ਸੀਗਾ। ਮਤਲਬ ਅਸੀਂ ਤਾਂ ਫਿਰ ਮੁੜ ਕੇ ਇੱਥੇ ਹਸਪੀਟਲ ਹੀ ਲੈ ਕੇ ਆਏ ਸੀਗੇ, ਤੇ ਜਦੋਂ ਅਸੀਂ ਹਸਪੀਟਲ ਆਏ ਆ ਤੇ ਬਟ ਮੁੰਡਾ ਤੇ ਜਦੋਂ ਅਸੀਂ ਹਸਪੀਟਲ ਆਏ ਆ ਜੀ ਇੱਥੇ, ਤੇ ਪਤਾ ਲੱਗਾ ਕਿ ਅਹ, ਲੜਕੀ ਆ ਜਿਹੜਾ ਸਾਡਾ ਬ੍ਰਦਰ ਸੀਗਾ, ਧੀਰਜ ਨਾਮ ਮੁੰਡਾ ਸੀਗਾ, ਤੇ ਉਹਦੀ ਡੈਥ ਹੋ ਚੁੱਕੀ ਆ ਤੇ ਇੱਕ ਲੜਕੀ ਐਡਮਿਟ ਆ। ਤੇ ਸਾਡੀ ਤਿੰਨ ਚਾਰ I think bikes ਵਗੈਰਾ ਸੀਗੀਆਂ, ਅਹ, ਇੱਕ ਬਾਈਕ ਸੀਗੀ, ਦੋ ਐਕਟਿਵਾ ਸੀਗੀਆਂ, ਉਹ ਸਾਰੀਆਂ ਕ੍ਰੈਸ਼ ਹੋ ਚੁੱਕੀਆਂ ਵਾ। ਤੇ ਇੱਕ ਮੁੰਡੇ ਦੇ ਲੈਗ ਤੇ ਲੱਗੀ ਆ, ਇੱਕ ਦੇ ਸਿਰ ਤੇ ਟਾਂਕੇ ਲੱਗੇ ਆ ਤੇ ਅਹ, ਇੱਕ ਦੇ ਬਾਂਹ ਤੇ ਲੱਗੀ ਹੋਈ ਆ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਥੋੜੀ ਜਾਣਕਾਰੀ ਦਓਗੇ?
ਹਾਂਜੀ, ਮੈਂ ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਫਿਰ ਮੈਨੂੰ ਇੱਕ ਟੈਲੀਫੋਨ ਮਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸਿਰਾ ਨਾਮ ਦਾ ਲੜਕਾ ਹੈ, ਜਿਸਦੀ ਉਮਰ ਬਾਈ ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ 'ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੀ ਆ, ਉਹ ਵੀ ਅਹ, ਸੀਆ ਸੀਆ ਨਾਂ ਦੀ ਲੜਕੀ ਆ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।